ਦੇਖੋ, ਜਿਹੜੀ ਮਰਜ਼ੀ ਸਿੱਟ ਸੱਦ ਲੈ, ਮੇਰੀ ਕਚਹਿਰੀਆਂ ਦੀ ਕਚਹਿਰੀ ਸੱਚੇ ਪਾਤਸ਼ਾਹ ਦਾ ਦਰਬਾਰ ਹੈ, ਉਹ 'ਚੋਂ ਗੁਰੂ ਦੀ ਕਿਰਪਾ ਖੈਰ ਚਾਹੀਦੀ ਹੈ।
ਪਾਤਸ਼ਾਹ
ਬਾਕੀ ਇਹਨਾਂ ਦਾ ਮੈਨੂੰ ਸਰਕਾਰਾਂ ਦੀ ਕੋਈ ਚੜੀ ਲੱਤੀ ਨਹੀਂ।
ਪਿੰਡ ਦਾ ਕੱਤੇ ਨੂੰ ਚਲੇ ਜਾਣਾ।
ਇਹ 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 ਜਿਹੜਾ ਇਹ ਜਿਹੜਾ ਹਫਤਾ ਹੈ ਨਾ ਜੀ, ਇਹ ਜ਼ੁਲਮ ਦੇ ਖਿਲਾਫ ਟਾਕਰੇ ਦਾ ਬੜਾ ਵੱਡਾ ਸੁਨੇਹਾ, ਠੀਕ ਹੈ ਜੀ, ਹੱਕ ਸੱਚ ਦੀ ਗੱਲ ਦਾ।
ਹਾਂਜੀ ਹਾਂਜੀ, ਖਿਲਾਫ ਦਾ ਸੰਦੇਹ।
ਔਰ ਕਚਹਿਰੀਆਂ ਦੀ ਕਚਹਿਰੀ ਲੋਕਾਂ ਦੀ ਆ, ਜਾਂ ਉਹ ਤੋਂ ਵੱਡੀ, ਸਭ ਤੋਂ ਵੱਡੀ ਕਚਹਿਰੀ ਰੱਬ ਦੀ ਆ, ਉਹ ਤੋਂ ਗੁਰੂ ਦੀ ਕਿਰਪਾ ਚਾਹੀਦੀ ਆ। ਇਹਨਾਂ ਦਾ ਮੈਨੂੰ ਕੋਈ ਫਿਕਰ ਨਹੀਂ ਜੀ, ਇਹ ਜੇ ਕਈ ਆਉਣਗੀਆਂ ਤੇ ਕਈ ਜਾਣਗੇ।
ਲਗਨ ਲਗਨ ਨੂੰ ਤੁਹਾਡੀ ਡਿਊਟੀ ਲਾਈ ਹੈ ਜੀ, ਗੁਰੂ ਮਹਾਰਾਜ ਨੇ ਲਗਨ
ਸਮਤ ਬਖਸ਼ਣ ਜੀ, ਹਿੰਮਤ, ਸਮਤ, ਸਮਰੱਥਾ।
ਸਤਾਈ ਚੌਦਾਂ।
ਸਿਆਸਤ ਹੈ ਜੀ, ਸਿਆਸਤ ਕਰੀ ਜਾਣ ਦਿਓ ਜੀ। ਸਾਡਾ ਮੁੱਖ ਮੰਤਰੀ ਖੁਸ਼ ਚਾਹੀਦਾ ਸਿਆਸਤ ਕਰਕੇ। ਮੈਂ ਤਾਂ ਇਹ ਕਹੂੰਗਾ, ਕੇਜਰੀਵਾਲ ਮੇਰੇ ਵੱਡੇ ਵੀਰ ਨੂੰ ਸੱਦਿਆ ਦਿੱਲੀ ਵਾਲਿਆਂ ਨੇ, ਜੇ ਉਹਨੂੰ ਘਬਰਾਹਟ ਹੁੰਦੀ ਹੈ ਮੈਂ ਨਾਲ ਚੱਲੂ। ਵੀਰ ਨੂੰ ਘਬਰਾਉਣ ਦੀ ਲੋੜ ਕੋਈ ਨਹੀਂ, ਕੋਈ ਮੇਰਾ ਪਿਆਰ ਹੈ ਕੇਜਰੀਵਾਲ ਨੂੰ, ਮੇਰੇ ਕੋਲ ਉਹਨੇ ਮਾਫੀ ਮੰਗੀ ਹੈ, ਸਾਡਾ ਆਪਦਾ ਪਿਆਰ ਆ। ਇਹ Bhagwant Mann ਤਾਂ ਉਹਨੂੰ ਠੋਕਣਾ ਚਾਹੁੰਦਾ, ਮਗਰ ਮੈਂ ਉਹਦਾ ਹਮਦਰਦੀ ਆ।